ਉਹ ਦੂਰ ਚਲੇ ਜਾਂਦਾ ਨਾ। ਲੋ ਜੀ, ਆਪਾਂ ਆਏ ਆ ਬਾਬਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਵਾਰ ਤੇ। ਦੋਸਤੋ, ਪੂਰੇ ਹਫਤੇ ਪਹਿਲਾਂ ਪੰਜਾਬ ਦੇ ਵਿੱਚ ਚਰਚਾ ਰਹੀ ਹੈ ਕਿ ਵੀਹ ਤਰੀਕ ਦੀ ਦੀਵਾਲੀ ਹੈ ਜਾਂ ਇੱਕ ਤਰੀਕ ਦੀ ਹੈ। ਲੋ ਜੀ, ਆਪਾਂ ਕਰ ਰਹੇ ਹਾਂ ਅੱਜ ਦੀਵਾਲੀ ਦੀ ਸਫਾਈ। ਅੱਜ ਵਲੋਗ ਬਣਾਵਾਂਗੇ ਆਪਾਂ ਘਰ ਦਾ ਹੀ, ਤੇ ਆਪਾਂ ਕਰ ਰਹੇ ਹਾਂ ਦੀਵਾਲੀ ਦੀ ਸਫਾਈ। ਐਨਕਾਂ ਤਾਂ ਲਾਈਆਂ ਨੇ ਵੀ ਮਿੱਟੀ ਨਾ ਪਵੇ ਅੱਖਾਂ 'ਚ, ਕੈਪ ਤਾਂ ਲਾਈ ਆ ਕਿ ਵਾਲਾਂ ਦੇ ਵਿੱਚ ਮਿੱਟੀ ਨਾ ਪਵੇ। ਚਲੋ,
I don't think so. No, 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 no. I don't think so. No, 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 no. It's never, ever, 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 ever gonna happen. I don't think so. No, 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 no. I don't think so. No, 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 no. It's never, ever, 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 ever gonna happen. I don't think so. No, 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 no. Maybe someday you'll have it your way. Maybe someday it'll all work out. Maybe someday you'll have it your way. Maybe someday it'll all work out. Until then, nope, a nope, a nope, a nope, definitely nope, a nope, nope, a nope. Probably never, ever, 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 ever gonna happen.
ਸਫਾਈਆਂ ਕਰਦੇ ਕਰਦੇ ਦੀਵਾਲੀ ਨੂੰ ਨਾ
Oh no.
ਜਿਹੜੀ ਆ ਕਿਚਨ ਦੇ ਵਿੱਚ ਹੁੰਦੀ ਆ ਨਾ ਪ੍ਰੋਬਲਮ, ਇਹ ਹਰ ਘਰ 'ਚ ਹੁੰਦੀ ਹੈ। ਐਡਜਸਟ ਫੈਨ ਪੂਰਾ ਤੇਲ ਨਾਲ ਖਰਾਬ ਹੋਇਆ ਹੋਇਆ ਆ। ਫੜੋ, ਤੇਲ ਦੇਖੋ ਸਾਹਮਣੇ ਕਿੰਨਾ। ਇਹ ਹੱਥ ਚਲੋ, ਇਹ ਵਿੱਚ ਆਓ।
ਮੈਂ ਦੀਵਾਲੀ ਦੇ ਬਾਰੇ ਪਹਿਲਾਂ ਸਫਾਈਆਂ ਵਾਲਾ ਘਰ ਵਿੱਚ ਲੱਗ ਗਿਆ, ਫਿਰ ਦੀਵਾਲੀ ਆ ਗਈ। ਪਰ ਇਸ ਵਾਰ ਕੰਫਿਊਜ਼ ਹੋਗਾ, ਕੋਈ ਕਹਿੰਦਾ ਵੀਹ ਦੀਵਾਲੀ, ਕੋਈ ਕਹਿੰਦਾ ਇੱਕੀ ਦੀਵਾਲੀ। ਤੁਸੀਂ ਕਮੈਂਟ ਕਰਕੇ ਦੱਸੋ ਕਿ ਦੀਵਾਲੀ ਹੈ ਕਦੋਂ ਦੀ, ਵੀਹ ਦੀ, ਇੱਕੀ ਦੀ। ਤੇ ਐਵੇਂ ਪਿੱਛੇ ਪਿਛਲੀ ਵਾਰ ਪਿਛਲੀ ਵਾਰ ਇਹ ਜਿਹੀ ਲੋਕੀ ਤੇ ਇਸ ਵਾਸਤੇ ਚਲੋ ਸਭ ਠੀਕ ਹੈ। ਇਹ ਲੈ ਲਾ, ਖਿੱਚੋ। ਟਰੈਵਲਿੰਗ ਕਰਦੇ ਕਰਦੇ ਅੱਜ ਪਹਿਲਾ ਵਲੋਗ ਦੀਵਾਲੀ ਦਾ, ਘਰ ਦੀਆਂ ਸਫਾਈਆਂ, ਟਰੈਵਲ ਦੇ ਨਾਲ ਨਾਲ ਇੱਦਾਂ ਦੇ ਵਲੋਗ ਵੀ ਨਿੱਕੇ ਮੋਟੇ ਆਉਣਗੇ, ਕੰਮ ਦੇ ਵੀ ਆ ਸਕਦੇ ਆ, ਲੋਕਲ ਵੀ ਆ ਸਕਦੇ ਆ, ਕੋਈ ਵੀ ਕੋਈ ਵੀ ਘਰ ਤੋਂ ਬਾਹਰ ਟਰੈਵਲ ਜਾਂ ਘਰ ਦੇ ਵਿੱਚ ਵਾਟਰ ਫਿਲਟਰ ਦਾ ਕੰਮ ਜਾਂ ਆਫਿਸ ਦੀ ਸਫਾਈ ਜਾਂ ਇੱਦਾਂ ਨਿੱਕੇ ਮੋਟੇ ਵਲੋਗ ਆਉਣਗੇ। ਦੀਵਾਲੀ ਦਾ ਵਲੋਗ ਵੀ ਆਊਗਾ ਅਤੇ ਜਿੱਥੇ ਅਸੀਂ ਦੀਵਾਲੀ ਨੂੰ ਜਾਂਦੇ ਹਾਂ ਮੱਥਾ ਟੇਕਣ, ਉਹਦਾ ਵਲੋਗ ਵੀ ਕਰਾਂਗੇ। ਕਈ ਵਾਰ ਨਾ YouTube 'ਤੇ ਸਮਝ ਨਹੀਂ ਲੱਗਦੀ ਵੀ ਕੀ ਅੱਜ ਕਿਹੜਾ ਵਲੋਗ ਬਣਾਈਏ, ਜਾਂ ਤੁਸੀਂ YouTube 'ਤੇ ਕੰਮ ਕਰਦੇ ਹੋ, ਕਿਹੜੇ ਸ਼ਹਿਰ ਜਾਈਏ ਜੇ ਟਰੈਵਲਿੰਗ ਕਰਦੇ ਹੋ। ਅੱਜ ਵੈਸੇ ਹੀ ਸੋਚਿਆ ਚਲੋ ਦੀਵਾਲੀ ਆ, ਦੀਵਾਲੀ ਦੀ ਯਾਦਗਾਰ ਰੱਖ ਲਈਏ, ਇਸ ਕਰਕੇ ਵੀ ਦੀਵਾਲੀ ਨੂੰ ਸਫਾਈਆਂ ਕੀਤੀਆਂ, ਕਿੱਦਾਂ ਰਹੀ ਦੀਵਾਲੀ, ਇਹ ਇੱਕ ਇੱਕ ਯਾਦ ਰੱਖਣ ਲਈ ਵੀਡੀਓ ਬਣਾਈ ਜਾ ਰਹੀ ਆ ਮੇਰੇ ਵੱਲੋਂ, ਛੋਟਾ ਜਿਹਾ ਬਲੋਗ।
ਅੱਜ ਕੱਲ੍ਹ ਜ਼ਰੂਰੀ ਵੀ ਆ ਕਿ ਯਾਦ ਰਹਿੰਦਾ ਆ ਕਿ ਪਿਛਲੀ ਦੀਵਾਲੀ ਕਿਵੇਂ ਸੀ ਤੇ ਕਿਵੇਂ ਦੀ ਰਹੀ, ਕਿਉਂਕਿ ਦਿਨ ਤਾਂ ਨਿਕਲਦੇ ਜਾਂਦੇ ਆ। ਹਜੇ ਕੱਲ੍ਹ ਹੀ ਦੀਵਾਲੀ ਪਿਛਲੀ ਨਿਕਲੀ ਸੀ, ਅਗਲੀ ਵੀ ਆ ਗਈ। ਸਮਾਂ ਬਹੁਤ ਜਲਦੀ ਨਿਕਲਦਾ, ਪਤਾ ਹੀ ਨਹੀਂ ਲੱਗਦਾ ਸਮੇਂ ਦਾ। ਚਲੋ ਫਿੱਟ ਓਕੇ। ਨਹੀਂ, ਗੱਲ ਹੀ ਨਹੀਂ ਬਣੀ। ਆ ਠੀਕ ਆ, ਠੀਕ ਆ। ਹੁਣ ਠੀਕ ਆ। ਚਲੋ ਚਲੋ ਹੁਣ ਕਰਦੇ ਆ ਆਫਿਸ ਦੀ ਸਫਾਈ।
I don't think so. No, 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 no. I don't think so. No, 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 no. It's never, ever, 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 ever gonna happen. I don't think so. No, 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 no. I don't think so. No, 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 no. It's never, ever, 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 ever gonna happen. I don't think so. No, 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 no. Maybe someday you'll have it your way. Maybe someday it'll all work out. Maybe someday you'll have it your way. Maybe someday it'll all work out. Until then, nope, a nope, a nope, a nope, definitely nope, a nope, nope, a nope. Probably never, ever, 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 ever gonna happen. Oh no.
I don't think so. No, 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 no. I don't think so. No, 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 no. It's never, ever, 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 ever gonna happen. I don't think so. No, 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 no. I don't think so. No, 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 no. It's never, ever, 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 ever gonna happen. I don't think so. No, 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 no. Maybe someday you'll have it your way. Maybe someday it'll all work out. Maybe someday you'll have it your way. Maybe someday it'll all work out. Until then, nope, a nope, a nope, a nope, definitely nope, a nope. No, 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 no. Maybe someday you'll have it your way. Maybe someday it'll all work out. Maybe someday you'll have it your way.
ਚਲੋ, ਦੀਵਾਲੀ ਦੀਆਂ ਸਫਾਈਆਂ ਹੋ ਗਈਆਂ ਖਤਮ ਤੇ ਹੁਣ ਜਾਵਾਂਗੇ ਸਭ ਤੋਂ ਪਹਿਲਾਂ ਰੈਡੀ ਹੋ ਕੇ ਆਪਾਂ ਗੁਰਦੁਆਰਾ ਸਾਹਿਬ, ਫਿਰ ਜਾਵਾਂਗੇ ਮਾਰਕੀਟ ਦੀਵਾਲੀ ਦੀ ਸ਼ਾਪਿੰਗ ਕਰਨ ਲਈ ਤੇ ਫਿਰ ਕਰਾਂਗੇ ਅੱਜ ਦੇ ਵਲੋਗ ਦੀ ਸਮਾਪਤੀ। ਚਲੋ ਚੱਲਦੇ ਹਾਂ ਗੁਰਦੁਆਰਾ ਸਾਹਿਬ।
ਲੋ ਜੀ, ਆਪਾਂ ਆਏ ਆ ਬਾਬਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਵਾਰ ਤੇ, ਇੱਥੇ ਮੱਥਾ ਟੇਕ ਲਿਆ ਤੇ ਹੁਣ ਚੱਲਦੇ ਹਾਂ ਅਸੀਂ ਮਾਰਕੀਟ। ਦੀਵਾਲੀ ਦੀਆਂ ਰੌਣਕਾਂ। ਇਹ ਹੈਗਾ ਜੀ ਲੁਧਿਆਣੇ। ਲੋ ਜੀ, ਹੁਣ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਾਂ ਕੰਮ ਕਰਕੇ ਅੱਜ ਹੋ ਗਏ ਹਾਂ ਫ੍ਰੀ ਤੇ ਅੱਜ ਹੈਗੀ ਆ ਵੀਹ ਤਰੀਕ। ਦੋਸਤੋ, ਪੂਰੇ ਹਫਤੇ ਵਿੱਚ ਨਾ ਪੰਜਾਬ ਦੇ ਵਿੱਚ ਚਰਚਾ ਰਹੀ ਹੈ ਕਿ ਵੀਹ ਤਰੀਕ ਦੀ ਦੀਵਾਲੀ ਹੈ ਜਾਂ ਇੱਕ ਤਰੀਕ ਦੀ ਹੈ, ਤੇ ਪੰਜਾਬ ਦੇ ਵਿੱਚ ਜਿਹੜੀ ਦੀਵਾਲੀ ਆ ਉਹ ਇੱਕੀ ਤਰੀਕ ਦੀ ਆ, ਪਰ ਵੀਹ ਤਰੀਕ ਦੇ ਵਿੱਚ ਵੀ ਕਈ ਲੋਕਾਂ ਨੇ ਦੀਵਾਲੀ ਮਨਾਈ ਆ ਅੱਜ। ਪਰ ਚਲੋ ਇਸੇ ਬਹਾਨੇ ਘਰ ਦੇ ਵਿੱਚ ਸਫਾਈਆਂ ਹੋ ਗਈਆਂ, ਆਫਿਸ 'ਚ ਥੋੜ੍ਹੀਆਂ ਸਫਾਈਆਂ ਰਹਿੰਦੀਆਂ ਸੀ ਉਹ ਹੋ ਗਈਆਂ, ਛੋਟੇ ਮੋਟੇ ਕੋਈ ਕੰਮ ਸੀਗੇ ਉਹ ਹੋ ਗਏ, ਸ਼ੋਪਿੰਗ ਸ਼ੂਪਿੰਗ ਕਰਨੀ ਸੀ ਉਹ ਕਰ ਲਈ, ਗੁਰੂ ਘਰ ਮੱਥਾ ਟੇਕਣ ਜਾਣਾ ਸੀ, ਗੁਰੂ ਘਰ ਦਰਸ਼ਨ ਕਰਨਾ ਸੀ ਉਹ ਕਰੇ ਆਂਦੇ। ਤੇ ਦੀਵਾਲੀ ਹੈਗੀ ਹੈ ਕੱਲ੍ਹ ਇੱਕੀ ਤਰੀਕ ਦੀ। ਤੇਰੇ ਵੱਲੋਂ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਇਹਦਾ ਬਲੌਗ ਇੱਥੇ ਹੀ ਸਮਾਪਤ ਕਰਦੇ ਹਾਂ, ਮਿਲਾਂਗੇ ਕੱਲ੍ਹ ਇੱਕ ਨਵੇਂ ਬਲੌਗ ਦੇ ਵਿੱਚ। ਤੇ ਚੈਨਲ ਨੂੰ ਜਾਂਦੇ ਹੋਏ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੇ ਚੰਗੀ ਲੱਗੀ। ਤੇ ਮਿਲਾਂਗੇ ਕੱਲ੍ਹ ਨਵੇਂ ਬਲੌਗ ਦੇ ਵਿੱਚ, ਤਦ ਤੱਕ ਲਈ ਧੰਨਵਾਦ ਜੀ, ਸਤਿ ਸ੍ਰੀ ਅਕਾਲ।